ਹਾਂ। ਇਸ ਮੌਕੇ ਸੰਗਰੂਰ ਖੇਤਰ ਦੇ ਪ੍ਰਮੁੱਖ ਆਜ਼ਾਦੀ ਸੈਨਾਨੀ ਅਤੇ ਆਜ਼ਾਦੀ ਤੋਂ ਬਾਅਦ ਪੈਪਸੂ ਰਾਜ ਦੇ ਮੁੱਖ ਮੰਤਰੀ ਰਹੇ ਬਾਬੂ ਬ੍ਰਿਸ਼ਭਾਨ ਜੀ ਨੂੰ ਵੀ ਮੈਂ ਯਾਦ ਕਰਨਾ ਚਾਹੁੰਦਾ। ਪ੍ਰਜਾ ਮੰਡਲ ਲਹਿਰ ਦੇ ਬਾਨੀ ਸਰਦਾਰ ਸੇਵਾ ਸਿੰਘ ਠੀਕਰੀਵਾਲਾ ਨੂੰ ਵੀ ਸ਼ਰਧਾਂਜਲੀ ਭੇਟ ਕਰਦੇ ਹਾਂ, ਜਿਨ੍ਹਾਂ ਨੇ ਰਿਆਸਤੀ ਨਿਜ਼ਾਮ ਦੀ ਤਾਨਾਸ਼ਾਹੀ ਵਿਰੁੱਧ ਗਰੀਬ ਕਿਸਾਨਾਂ ਤੇ ਆਮ ਲੋਕਾਂ ਦੀ ਆਵਾਜ਼ ਬੁਲੰਦ ਕੀਤੀ। ਉਹਨਾਂ ਆਪਣੀ ਕੈਦ ਦੇ ਸਮੇਂ ਜੇਲ੍ਹ ਦੇ ਮਾੜੇ ਪ੍ਰਬੰਧਾਂ ਅਤੇ ਵਿਵਹਾਰ ਵਿਰੁੱਧ ਵੀ 9 ਮਹੀਨੇ ਲੰਬੀ ਭੁੱਖ ਹੜਤਾਲ ਕੀਤੀ। ਅਖੀਰ ਉਹ 20 ਜਨਵਰੀ 1935 ਨੂੰ ਸ਼ਹੀਦ ਹੋ ਗਏ, ਪਰ ਆਪਣੀ ਸ਼ਹਾਦਤ ਨਾਲ ਉਹ ਇਹ ਸਿੱਧ ਕਰ ਗਏ ਕਿ ਲੋਕਤੰਤਰ ਦੀ ਨੀਂਹ ਕੁਰਬਾਨੀਆਂ ਨਾਲ ਰੱਖੀ ਜਾਂਦੀ ਹੈ। ਦੇਸ਼ ਦੀ ਆਜ਼ਾਦੀ ਦੀ ਲੜਾਈ ਵਿੱਚ ਜਿੱਥੇ ਆਜ਼ਾਦੀ ਘੁਲਾਟੀਆਂ ਦਾ ਯੋਗਦਾਨ ਹੈ, ਉੱਥੇ ਕਲਮ ਦੇ ਧਨੀਆਂ ਨੂੰ ਵੀ ਅੱਖੋਂ ਪਰੋਖੇ ਨਹੀਂ ਕੀਤਾ ਜਾ ਸਕਦਾ, ਜਿਨ੍ਹਾਂ ਨੇ ਅਨਿਆਂ ਤੇ ਜ਼ੁਲਮ ਦਾ ਵਿਰੋਧ ਸੱਚ ਦੀ ਕਲਮ ਚਲਾ ਕੇ ਕੀਤਾ। ਮੈਂ ਤਾਂ ਅੱਜ ਇਸ ਸਮੇਂ ਤੇ ਸਾਡੇ ਪ੍ਰਸਿੱਧ ਲੋਕ ਕਵੀ ਸੰਤ ਰਾਮ ਉਦਾਸੀ ਜੀ ਨੂੰ ਵੀ ਆਪਣੀ ਸ਼ਰਧਾ ਅਕੀਦਤ ਪੇਸ਼ ਕਰਦਾ। ਉਹਨਾਂ ਦੀਆਂ ਲਿਖਤਾਂ ਨੇ ਸਾਨੂੰ ਸਬਕ ਸਿਖਾਇਆ ਕਿ ਆਜ਼ਾਦੀ ਉਦੋਂ ਤੱਕ ਅਧੂਰੀ ਹੈ ਜਦੋਂ ਤੱਕ ਸਮਾਜ ਦੇ ਹਾਸ਼ੀਏ ਤੇ ਖੜੇ ਹਰ ਬੰਦੇ ਨੂੰ ਬਰਾਬਰ ਨਿਆਂ ਨਹੀਂ ਮਿਲ ਜਾਂਦਾ। ਸਾਥੀਓ, ਮੈਂ ਅੱਜ ਉਹਨਾਂ ਯੋਧਿਆਂ ਨੂੰ ਵੀ ਯਾਦ ਕਰਦਾ ਜਿਨ੍ਹਾਂ ਨੇ ਕਿਸਾਨੀ ਸੰਘਰਸ਼ ਦੇ ਵਿੱਚ ਬਹੁਤ ਵੱਡੇ ਯੋਗਦਾਨ ਦਿੱਤੇ, ਕੁਰਬਾਨੀਆਂ ਦਿੱਤੀਆਂ ਤੇ ਕੇਂਦਰ ਸਰਕਾਰ ਦੇ ਤਿੰਨ ਕਾਲੇ ਕਾਨੂੰਨਾਂ ਦੇ ਖਿਲਾਫ ਡਟ ਕੇ ਖੜੇ। ਮੈਂ ਉਹਨਾਂ ਨੂੰ ਵੀ ਆਪਦੇ ਸਨਮਾਨ, ਆਪਦੀ ਅਕੀਦਤ ਪੇਸ਼ ਕਰਦਾ ਹਾਂ। ਔਰ ਜਿਹੜਾ ਪੰਜਾਬ ਦੀ ਜਾਗਦੇ ਜਜ਼ਬੇ ਦੇ, ਪੰਜਾਬ ਦੇ ਜਿਉਂਦੇ ਹੋਣ ਦਾ ਸਬੂਤ ਜਿਹੜਾ ਦਿੰਦੇ ਨੇ। ਸਾਥੀਓ, ਅੱਜ ਜਦੋਂ ਅਸੀਂ ਗਣਤੰਤਰ ਦੀ ਗੱਲ ਕਰਦੇ ਹਾਂ ਤਾਂ ਸਾਡਾ ਸਿਰ ਉਸ ਮਹਾਨ ਸ਼ਖਸੀਅਤ ਅੱਗੇ ਸਤਿਕਾਰ ਨਾਲ ਝੁਕ ਜਾਂਦਾ ਹੈ ਜਿਸ ਨੂੰ ਭਾਰਤੀ ਸੰਵਿਧਾਨ ਦੇ ਪਿਤਾਮਾ ਕਿਹਾ ਜਾਂਦਾ ਹੈ, ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਜੀ। ਡਾਕਟਰ ਅੰਬੇਦਕਰ ਜੀ ਨੇ ਸੰਵਿਧਾਨ ਦੇ ਰੂਪ ਵਿੱਚ ਸਿਰਫ ਇੱਕ ਕਾਨੂੰਨੀ ਦਸਤਾਵੇਜ਼ ਹੀ ਨਹੀਂ ਦਿੱਤਾ, ਸਗੋਂ ਹਜ਼ਾਰਾਂ ਦੱਬੇ ਕੁਚਲੇ ਲੋਕਾਂ ਦੇ ਹੱਕ ਹਕੂਕਾਂ ਅਤੇ ਉਮੀਦਾਂ ਨੂੰ ਸ਼ਬਦ ਦਿੱਤੇ, ਉਹਨਾਂ ਦੇ ਅਹਿਸਾਸਾਂ ਨੂੰ ਆਵਾਜ਼ ਦਿੱਤੀ। ਆਜ਼ਾਦੀ ਤੋਂ ਬਾਅਦ ਦੇਸ਼ ਨੂੰ ਸਹੀ ਮਾਇਨਿਆਂ ਵਿੱਚ ਗਣਰਾਜ ਬਣਾਉਣ ਲਈ ਆਪਣੇ ਸੰਵਿਧਾਨ ਦੀ ਲੋੜ ਸੀ। ਇਸ ਵਿਭਿੰਨਤਾਵਾਂ ਭਰੇ ਵਿਸ਼ਾਲ ਦੇਸ਼ ਦਾ ਸੰਵਿਧਾਨ ਬਣਾਉਣਾ ਕੋਈ ਆਸਾਨ ਕੰਮ ਨਹੀਂ ਸੀ, ਬਹੁਤ ਵੱਡਾ ਕੰਮ ਸੀ। ਇਹ ਨਾਮੁਮਕਿਨ ਜਿਹਾ ਜਾਪਣ ਵਾਲੇ ਕਾਰਜ ਨੂੰ ਨੇਪਰੇ ਚਾੜ੍ਹਨ ਵਿੱਚ ਸਭ ਤੋਂ ਵੱਡਾ ਯੋਗਦਾਨ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਦਾ ਰਿਹਾ ਹੈ। ਬਾਬਾ ਸਾਹਿਬ ਦਾ ਕਹਿਣਾ ਸੀ, "Constitution is not a mere lawyer's document. It's a vehicle of life. Its spirit is always spirit of age." ਬੜਾ ਡਾਇਨਾਮਿਕ ਸਾਨੂੰ ਉਹਨਾਂ ਨੇ ਸੰਵਿਧਾਨ ਦਿੱਤਾ ਜਿਹੜਾ ਸਾਡੇ ਦੇਸ਼ ਦੀ ਤਾਕਤ ਹੈ। ਮੈਂ ਪਹਿਲਾਂ ਵੀ ਜ਼ਿਕਰ ਕਰ ਚੁੱਕਿਆ, ਉਹ ਸੂਬੇ ਜਿਹੜੇ ਅਸਾਮ ਦੇ ਪਰਲੇ ਪਾਸੇ ਹੈ, ਸਿੱਕਿਮ ਵਰਗੇ ਸੂਬੇ, ਉਹਨਾਂ ਦੀ ਕੀ ਸਾਂਝ ਸੀ ਸਾਡੇ ਨਾਲ? ਉਹ ਕਿਉਂ ਸਾਡੇ ਨਾਲ ਆਏ? ਉਹ ਇਸ ਕਰਕੇ ਆਏ ਕਿਉਂਕਿ ਸਾਡੇ ਕੋਲੇ ਸੰਵਿਧਾਨ ਦੀ ਤਾਕਤ ਸੀ। ਸੰਵਿਧਾਨ ਦੇ ਰੂਪੀ ਉਹਨਾਂ ਸਾਰਿਆਂ ਨੂੰ ਹਰ ਤਰ੍ਹਾਂ ਦੀ ਧਾਰਮਿਕ, ਸਮਾਜਿਕ, ਆਜ਼ਾਦੀ ਇੱਕ ਫਰੇਮਵਰਕ ਦੇ ਵਿੱਚ ਰਹਿੰਦਿਆਂ ਹੋਇਆਂ ਦੇਣ ਦੀ ਇੱਕ ਗਰੰਟੀ ਸੀ, ਇਸ ਲਈ ਉਹ ਆਇਆ। ਸੋ ਬਹੁਤ ਵੱਡਾ ਸਾਡੇ ਤੇ ਪਰਉਪਕਾਰ ਕੀਤਾ ਭੀਮ ਰਾਓ ਅੰਬੇਦਕਰ ਜੀ ਨੇ, ਬਾਬਾ ਸਾਹਿਬ ਜੀ ਨੇ। ਸੋ ਬਾਬਾ ਸਾਹਿਬ ਜੀ ਦੇ ਕਹਿਣ ਦਾ ਭਾਵ ਇਹ ਸੀ ਕਿ ਸੰਵਿਧਾਨ ਸਾਡਾ ਅਜਿਹਾ ਵਾਹਨ ਹੈ ਜਿਸ ਤੇ ਬਹਿ ਕੇ, ਅਰਥਾਤ ਜਿਸ ਦਾ ਅਧਿਐਨ ਕਰਕੇ ਅਸੀਂ ਕਿਸੇ ਵੀ ਸਮੇਂ ਜੀਵਨ ਦੇ ਕਿਸੇ ਵੀ ਪਹਿਲੂ ਨਾਲ ਸੰਬੰਧਿਤ ਕਿਸੇ ਵੀ ਸਥਿਤੀ ਦਾ ਹੱਲ ਕੱਢ ਸਕਦੇ ਹਾਂ। ਸਾਡਾ ਸੰਵਿਧਾਨ ਇੱਕ ਅਜਿਹਾ ਦਸਤਾਵੇਜ਼ ਹੈ ਜੋ ਬੇਸ਼ੱਕ 1950 ਵਿੱਚ ਆਪਣੀ ਹੋਂਦ ਵਿੱਚ ਆਇਆ, ਲੇਕਿਨ ਉਸ ਵਿੱਚ ਦਰਜ ਇੱਕ ਇੱਕ ਸ਼ਬਦ ਸਮੇਂ ਦੀ ਸੀਮਾ ਤੋਂ ਪਾਰ ਜਾਂਦਾ ਹੈ। ਉਸ ਦੂਰਅੰਦੇਸ਼ੀ ਦਸਤਾਵੇਜ਼ ਵਿੱਚ ਅਜਿਹੀ ਵਿਵਸਥਾ ਕੀਤੀ ਗਈ ਹੈ ਜੋ ਕਿਸੇ ਵੀ ਸਾਲ, ਕਿਸੇ ਵੀ ਦਿਨ, ਕਿਸੇ ਵੀ ਹਾਲਾਤ ਲਈ ਪੂਰੀ ਢੁਕਵੀਂ ਬੈਠਦੀ ਹੈ। ਅੱਜ ਅਸੀਂ ਆਪਣੇ ਤਮਾਮ ਸੰਵਿਧਾਨ ਰਚਯਿਤਾਵਾਂ ਨੂੰ ਸ਼ਰਧਾਂਜਲੀ ਭੇਟ ਕਰਦੇ ਹਾਂ, ਜਿਨ੍ਹਾਂ ਨੇ ਸਾਨੂੰ ਪੂਰੀ ਦੁਨੀਆ ਤੋਂ ਵੱਖਰਾ, ਨਿਰੰਤਰਤਾ ਦਾ ਸਭ ਤੋਂ ਵੱਡਾ ਲਿਖਤੀ ਦਸਤਾਵੇਜ਼ ਦਿੱਤਾ ਹੈ, ਜੋ ਨਾ ਸਿਰਫ ਭਾਰਤੀਆਂ ਦਾ ਮਾਰਗਦਰਸ਼ਨ ਕਰਦਾ ਹੈ, ਬਲਕਿ ਪੂਰੀ ਦੁਨੀਆ ਨੂੰ ਆਪਣੀ ਵਿਲੱਖਣਤਾ ਨਾਲ ਪ੍ਰਭਾਵਿਤ ਅਤੇ ਆਕਰਸ਼ਿਤ ਕਰਦਾ ਹੈ। ਸੰਵਿਧਾਨ ਨਿਰਮਾਤਾਵਾਂ ਨੇ ਭਾਰਤ ਦੀ ਵਿਭਿੰਨਤਾ ਦੇ ਹਰ ਪਹਿਲੂ ਤੇ ਡੂੰਘੀ ਖੋਜ ਕਰਨ ਤੋਂ ਬਾਅਦ ਹਰ ਧਰਮ, ਹਰ ਵਰਗ, ਹਰ ਭਾਸ਼ਾ, ਹਰ ਖੇਤਰ, ਹਰ ਸੋਚ ਅਤੇ ਹਰ ਸਥਿਤੀ ਵਿੱਚ ਰਹਿਣ ਵਾਲੇ ਭਾਰਤੀਆਂ ਦੀਆਂ ਲੋੜਾਂ ਅਤੇ ਇੱਛਾਵਾਂ ਦਾ ਧਿਆਨ ਰੱਖਦੇ ਹੋਏ ਇਹ ਸੰਵਿਧਾਨ ਬਣਾਇਆ, ਜਿਸ ਵਿੱਚ ਇੱਕ ਅਜਿਹਾ ਸਮਾਨ ਮਾਹੌਲ ਬਣਾਇਆ ਗਿਆ ਜੋ ਭਾਰਤ ਦੀ ਏਕਤਾ ਅਤੇ ਅਖੰਡਤਾ ਨੂੰ ਕਿਸੇ ਵੀ ਤਰ੍ਹਾਂ ਭੰਗ ਨਾ ਹੋਣ ਦੇ। ਬਾਬਾ ਸਾਹਿਬ ਜੀ ਨੇ ਜੋ ਗਰੀਬੀ, ਅਨਪੜ੍ਹਤਾ ਤੇ ਊਚ ਨੀਚ ਵਰਗੀਆਂ ਸਮੱਸਿਆਵਾਂ ਦਾ ਖਾਤਮਾ ਕਰ ਆਰਥਿਕ, ਸਮਾਜਿਕ ਬਰਾਬਰੀ ਦਾ ਜੋ ਸੁਪਨਾ ਸੰਜੋਇਆ ਸੀ, ਉਸ ਸੁਪਨੇ ਨੂੰ ਅਮਲੀ ਜਾਮਾ ਪਹਿਨਾਉਣ ਲਈ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਅੱਜ ਸੂਬੇ ਦੇ ਵਰਗ ਦੀ ਤਰੱਕੀ ਦੇ ਵੱਡੇ ਉਪਰਾਲੇ ਕਰ ਰਹੀ ਹੈ। ਮੈਨੂੰ ਇਸ ਗੱਲ ਦਾ ਮਾਣ ਹੈ ਕਿ ਪਿਛਲੇ 3 ਸਾਲਾਂ ਵਿੱਚ ਸਰਕਾਰ ਨੂੰ ਪੰਜਾਬ ਦਾ ਜੋ ਲੋਕ ਸਮਰਥਨ ਪ੍ਰਾਪਤ ਹੋਇਆ, ਉਸ ਨਾਲ ਅਸੀਂ ਵੱਖ-ਵੱਖ ਖੇਤਰਾਂ ਵਿੱਚ ਕਈ ਮਹੱਤਵਪੂਰਨ ਪ੍ਰਾਪਤੀਆਂ ਕਰ ਚੁੱਕੇ ਹਾਂ ਅਤੇ ਆਪਣੀ ਸਮਰੱਥਾ ਦਾ ਪ੍ਰਦਰਸ਼ਨ ਕਰਨ ਵਿੱਚ ਕਾਮਯਾਬ ਹੋਏ ਹਾਂ। ਜਦੋਂ 2022 ਵਿੱਚ ਪੰਜਾਬ ਦੇ ਲੋਕਾਂ ਨੇ ਆਮ ਆਦਮੀ ਪਾਰਟੀ ਨੂੰ, ਅਰਵਿੰਦ ਕੇਜਰੀਵਾਲ, ਭਗਵੰਤ ਮਾਨ ਦੀ ਸਰਕਾਰ ਨੂੰ ਬਣਾਇਆ, ਉਸ ਤੋਂ ਬਾਅਦ ਤੁਸੀਂ ਦੇਖੋ ਕਿਸ ਤਰ੍ਹਾਂ ਦੇ ਕੰਮ ਇੱਥੇ ਕੀਤੇ ਗਏ। ਸੈਂਟਰ ਸਟੇਜ ਤੇ ਸਾਡੇ ਵਿਚਾਰ, ਸਾਡੇ ਕੰਮਾਂ 'ਚ, ਸਰਕਾਰ ਦੇ ਕੰਮਾਂ 'ਚ, ਸਰਕਾਰ ਦੇ ਵਿਚਾਰ, ਆਮ ਆਦਮੀ ਦੀ ਭਲਾਈ ਕਿਸ ਤਰ੍ਹਾਂ ਕੀਤੀ ਜਾਵੇ। ਨਹੀਂ ਤਾਂ ਪਿਛਲੇ 70 ਸਾਲਾਂ ਦੇ ਵਿੱਚ ਸਿਰਫ ਪੋਲੀਟੀਸ਼ੀਅਨ ਸੈਂਟਰ ਸਟੇਜ ਤੇ ਹੁੰਦਾ ਸੀ, ਸਿਰਫ ਇੱਕ ਫਿਰਕਾ ਸੈਂਟਰ ਸਟੇਜ ਤੇ ਹੁੰਦਾ ਸੀ। ਹੁਣ ਬਿਨਾਂ ਕਿਸੇ ਭੇਦਭਾਵ ਦੇ ਆਮ ਆਦਮੀ ਦੀ ਭਲਾਈ ਦੇ ਲਈ ਕੰਮ ਕੀਤੇ ਜਾ ਰਹੇ ਨੇ। ਇਹ ਬਹੁਤ ਵੱਡੀ ਗੱਲ ਹੈ। ਸੂਬਾ ਸਰਕਾਰ ਵੱਲੋਂ ਆਮ ਆਦਮੀ ਦੀ ਭਲਾਈ ਦੇ ਲਈ ਇੱਕ ਦੇਸ਼ ਦੇ ਵਿੱਚ ਪਹਿਲਾ ਬਹੁਤ ਵੱਡਾ ਜਿਹੜਾ ਕਦਮ ਚੁੱਕਿਆ ਗਿਆ ਉਹ ਹੈ ਮੁੱਖ ਮੰਤਰੀ ਸਿਹਤ ਯੋਜਨਾ, ਜਿਸ ਅਧੀਨ ਪੰਜਾਬ ਅਤੇ ਚੰਡੀਗੜ੍ਹ ਦੇ 900 ਤੋਂ ਵੱਧ ਸਰਕਾਰੀ ਅਤੇ ਸੂਚੀਬੱਧ ਨਿੱਜੀ ਹਸਪਤਾਲਾਂ ਵਿੱਚ 10 ਲੱਖ ਤੱਕ ਨਕਦੀ ਰਹਿਤ ਮੁਫਤ ਇਲਾਜ ਪ੍ਰਦਾਨ ਕੀਤਾ ਜਾਵੇਗਾ। ਸਭ ਤੋਂ ਵੱਡੀ ਚਿੰਤਾ ਹੁੰਦੀ ਹੈ ਗਰੀਬ ਬੰਦੇ ਦੀ, ਰੋਟੀ ਤਾਂ ਉਹ ਖਾ ਲੈਂਦਾ, ਲੇਕਿਨ ਜਦੋਂ ਘਰ ਦੇ ਵਿੱਚ ਕੋਈ ਜ਼ਹਿਮਤ ਆ ਜੇ ਤਾਂ ਉਹਦੀ ਸਭ ਤੋਂ ਵੱਡੀ ਚਿੰਤਾ ਹੁੰਦੀ ਕਿ ਇਲਾਜ ਕਿਵੇਂ ਕਰਾਵਾਂਗੇ। ਹੁਣ ਤੁਹਾਨੂੰ ਤੁਹਾਡੀ ਸਰਕਾਰ ਤੁਹਾਡੇ ਨਾਲ ਖੜੀ ਦਿਸੇਗੀ। ਇਸ ਜਿਹੜਾ 10 ਲੱਖ ਦਾ ਬੀਮਾ, ਜਿਹੜਾ ਇਹ ਸਿਹਤ ਬੀਮਾ ਕਰਵਾਇਆ ਗਿਆ, ਇਹ ਬੜਾ ਵੱਡਾ ਕਵਰ ਹੈ। ਮੈਂ ਇਹਦੇ ਲਈ ਪੰਜਾਬ ਸਰਕਾਰ ਨੂੰ, ਮੁੱਖ ਮੰਤਰੀ ਸਾਹਿਬ ਨੂੰ, ਅਰਵਿੰਦ ਕੇਜਰੀਵਾਲ ਜੀ ਨੂੰ, ਭਗਵੰਤ ਮਾਨ ਜੀ ਨੂੰ ਵਧਾਈ ਦਿੰਦਾ। ਪੰਜਾਬ ਸਰਕਾਰ ਨੇ ਸਾਡੇ ਦੇਸ਼ ਦੇ ਪਹਿਰੀ, ਸਾਡੇ ਦੇਸ਼ ਦੀ ਸਾਡੀ ਰੱਖਿਆ ਕਰਨ ਵਾਲੇ ਫੌਜੀ ਜਵਾਨਾਂ, ਸ਼ਹੀਦਾਂ ਦੇ ਪਰਿਵਾਰਾਂ ਅਤੇ ਸਾਬਕਾ ਫੌਜੀਆਂ ਦੀ ਭਲਾਈ ਲਈ ਵੀ ਬੜੇ ਵੱਡੇ ਸੰਕਲਪ ਕੀਤੇ ਨੇ। ਰਾਜ ਸਰਕਾਰ ਨੇ ਸ਼ਹੀਦ ਜਵਾਨਾਂ ਦੇ ਵਾਰਸਾਂ ਲਈ ਐਕਸ ਗ੍ਰੇਸ਼ੀਆ ਰਾਸ਼ੀ 1 ਕਰੋੜ ਰੁਪਏ ਕੀਤੀ। ਸਾਡੀ ਸਰਕਾਰ ਨੇ ਇਸ ਵਿੱਤੀ ਸਹਾਇਤਾ ਸਕੀਮ ਅਧੀਨ ਅਗਨੀਵੀਰਾਂ ਨੂੰ ਵੀ ਸ਼ਾਮਲ ਕੀਤਾ ਹੈ। ਇਸੇ ਲੜੀ ਤਹਿਤ ਸਾਡੀ ਸਰਕਾਰ ਨੇ ਸੂਬੇ ਤੇ ਦੇਸ਼ ਦੀ ਸੁਰੱਖਿਆ ਲਈ ਜਾਨ ਵਾਰਨ ਵਾਲੇ ਪੁਲਿਸ ਕਰਮਚਾਰੀਆਂ ਦੇ ਪਰਿਵਾਰਾਂ ਨੂੰ ਵੀ 1 ਕਰੋੜ ਰੁਪਏ ਦੀ ਵਿੱਤੀ ਸਹਾਇਤਾ ਦੇਣ ਦਾ ਪ੍ਰਬੰਧ ਕੀਤਾ ਹੈ। ਪੰਜਾਬ ਸਰਕਾਰ ਨੇ ਧਰਮੀ ਫੌਜੀਆਂ ਨੂੰ ਦਿੱਤੀ ਜਾਂਦੀ ਵਿੱਤੀ ਸਹਾਇਤਾ 10,000 ਤੋਂ ਵਧਾ ਕੇ 12,000 ਰੁਪਏ ਪ੍ਰਤੀ ਮਹੀਨਾ ਕਰ ਦਿੱਤੀ ਹੈ। ਆਜ਼ਾਦੀ ਘੁਲਾਟੀਏ ਵੀ ਸਾਡਾ ਮਾਣ ਹਨ। ਸਾਡੀ ਸਰਕਾਰ ਨੇ ਸੂਬੇ ਦੇ ਆਜ਼ਾਦੀ ਘੁਲਾਟੀਆਂ ਜਾਂ ਉਹਨਾਂ ਦੇ ਵਾਰਸਾਂ ਨੂੰ ਮਿਲਦੀ ਪੈਨਸ਼ਨ 9400 ਰੁਪਏ ਤੋਂ ਵਧਾ ਕੇ 11,000 ਰੁਪਏ ਕਰ ਦਿੱਤੀ। ਸ੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ, ਜਿਹੜੇ ਕਿ ਸ੍ਰਿਸ਼ਟੀ ਦੀ ਚਾਦਰ ਨੇ, ਉਹਨਾਂ ਦੇ 350ਵੇਂ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਪੰਜਾਬ ਸਰਕਾਰ ਵੱਲੋਂ ਵਿਸ਼ਵ ਪੱਧਰੀ ਸਮਾਗਮ ਕਰਵਾਏ ਗਏ। ਸ੍ਰੀ ਅਨੰਦਪੁਰ ਸਾਹਿਬ ਵਿਖੇ ਭਾਈ ਜੈਤਾ ਜੀ ਦੀ ਯਾਦਗਾਰ 20 ਕਰੋੜ ਰੁਪਏ ਦੀ ਲਾਗਤ ਨਾਲ ਬਣਾਇਆ ਗਿਆ ਹੈ। ਇਸ ਤੋਂ ਇਲਾਵਾ ਤਖਤ ਸ੍ਰੀ ਕੇਸਗੜ੍ਹ ਸਾਹਿਬ ਨੂੰ ਜਾਣ ਵਾਲੇ ਰਸਤੇ ਨੂੰ ਵੀ ਵਿਰਾਸਤੀ ਮਾਰਗ ਵਜੋਂ ਵਿਕਸਿਤ ਕੀਤਾ ਜਾ ਰਿਹਾ ਹੈ। ਸੂਬੇ ਵਿੱਚ ਨਸ਼ਿਆਂ ਦੇ ਖਾਤਮੇ ਲਈ ਚਲਾਈ ਮੁਹਿੰਮ ਤਹਿਤ 1 ਮਾਰਚ 2025 ਤੋਂ ਹੁਣ ਤੱਕ 45,137 ਨਸ਼ਾ ਤਸਕਰ ਗ੍ਰਿਫਤਾਰ ਕੀਤੇ ਗਏ। ਬੜਾ ਵੱਡਾ ਗੈਂਗਸਟਰਵਾਦ ਔਰ ਨਸ਼ੇ ਦੀ ਤਸਕਰਾਂ ਦੇ ਖਿਲਾਫ ਇੱਕ ਯੁੱਧ ਨਸ਼ੇ ਵਿਰੁੱਧ ਛੇੜਿਆ ਹੋਇਆ ਹੈ। ਪੰਜਾਬ ਸਰਕਾਰ ਆਪਣਾ ਪੂਰਾ ਟਿੱਲ ਲਾ ਰਹੀ ਹੈ ਔਰ ਇਹਦੇ ਵਿੱਚ ਗਰਾਊਂਡ ਤੇ ਕਾਮਯਾਬੀ ਵੀ ਦਿਖ ਰਹੀ ਹੈ। ਲੇਕਿਨ ਮੈਂ ਹੈਰਾਨ ਹਾਂ ਕਿ ਕੇਂਦਰ ਸਰਕਾਰ ਵੱਡੇ ਵੱਡੇ ਗੈਂਗਸਟਰਾਂ ਨੂੰ ਜੇਲ੍ਹਾਂ ਦੇ ਵਿੱਚ ਸੁਰੱਖਿਅਤ ਰੱਖ ਕੇ ਦੇਸ਼ ਦੇ ਵਿੱਚੋਂ ਫਿਰੌਤੀਆਂ ਮੰਗਣ ਦਾ ਕਿਉਂ ਸਹੂਲਤ ਦੇ ਰਹੀ ਹੈ, ਇਹ ਨਹੀਂ ਮੈਨੂੰ ਪਤਾ ਲੱਗ ਰਿਹਾ। ਜਿਨ੍ਹਾਂ ਲੋਕਾਂ ਨੂੰ ਡਰ ਹੋਣਾ ਚਾਹੀਦਾ, ਉਹ ਬੇਖੌਫ ਹੋ ਕੇ ਬੰਬਈ ਵਰਗੇ ਸ਼ਹਿਰਾਂ 'ਚ ਵੀ ਕਤਲੇਆਮ ਕਰਾ ਦਿੰਦੇ ਆ। ਇਸ ਚੀਜ਼ ਤੇ ਕੇਂਦਰ ਸਰਕਾਰ ਨੂੰ ਵਿਚਾਰ ਕਰਨਾ ਚਾਹੀਦਾ, ਕਿਉਂਕਿ ਜਦੋਂ ਅੱਗ ਲੱਗਦੀ ਹੈ ਤਾਂ ਅੱਗ ਇਕੱਲੇ ਗੁਆਂਢੀ ਦੇ ਨਹੀਂ ਲੱਗਦੀ, ਅੱਗ ਆਪਦੇ ਵੀ ਲੱਗ ਸਕਦੀ ਹੈ। ਅੱਗ ਤਾਂ ਬੁਝਾਈ ਚੰਗੀ ਹੈ।
ਬਾਕੀ ਨੌਜਵਾਨਾਂ ਨੂੰ ਰੁਜ਼ਗਾਰ ਦੇਣ ਦਾ ਵਾਅਦਾ ਪੂਰਾ ਕਰਦਿਆਂ ਪੰਜਾਬ ਸਰਕਾਰ ਨੇ ਅਪ੍ਰੈਲ 2022 ਤੋਂ ਹੁਣ ਤੱਕ 63,000 ਤੋਂ ਵੱਧ ਨੌਕਰੀਆਂ ਦਿੱਤੀਆਂ ਔਰ ਉਹ ਵੀ ਨੌਕਰੀਆਂ ਉਹ ਦਿੱਤੀਆਂ ਜਿਹੜੀਆਂ ਬਿਨਾਂ ਸਿਫਾਰਿਸ਼ ਤੇ ਬਿਨਾਂ ਪੈਸੇ ਤੋਂ ਦਿੱਤੀਆਂ, ਬਿਨਾਂ ਰਿਸ਼ਵਤ ਤੋਂ ਦਿੱਤੀਆਂ। ਇਹ ਬਹੁਤ ਵੱਡੀ ਪ੍ਰਾਪਤੀ। ਯੁੱਧ ਨਸ਼ਿਆਂ ਵਿਰੁੱਧ ਤਹਿਤ ਸਰਹੱਦ ਪਾਰੋਂ ਨਸ਼ਿਆਂ ਤੇ ਹਥਿਆਰਾਂ ਦੀ ਤਸਕਰੀ ਲਈ ਵਰਤੇ ਜਾ ਰਹੇ ਡਰੋਨਾਂ ਨੂੰ ਨਕੇਲ ਪਾਉਣ ਲਈ ਪੰਜਾਬ ਸਰਕਾਰ ਵੱਲੋਂ ਐਂਟੀ ਡਰੋਨ ਸਿਸਟਮ ਵੀ ਸਥਾਪਿਤ ਕੀਤੇ ਗਏ ਹਨ। ਇਹ ਬੜਾ ਵੱਡਾ ਕੰਮ ਪੰਜਾਬ ਸਰਕਾਰ ਵੱਲੋਂ ਕੀਤਾ ਗਿਆ। 600 ਯੂਨਿਟ ਬਿਜਲੀ ਦੀ ਜਿਹੜੀ ਮਾਫੀ ਹੈ, ਇਹ ਆਮ ਆਦਮੀ ਦੇ ਹੱਕ ਦੇ ਵਿੱਚ ਬਹੁਤ ਵੱਡਾ ਇਹ ਜਿਹੜਾ ਫੈਸਲਾ ਸਰਕਾਰ ਨੇ ਲਿਆ, ਜਿਹੜਾ ਨਿਰੰਤਰ ਲਾਗੂ ਹੈ। ਸੇਲਾਂ ਦੇ ਪਾਣੀ ਬਚਾਤਾ। ਕਦੇ ਅਸੀਂ ਸੋਚ ਵੀ ਨਹੀਂ ਸਕਦੇ ਸੀ ਕਿ ਜਿਨ੍ਹਾਂ ਪਿੰਡਾਂ ਦੇ ਵਿੱਚ ਸੋਚਿਆ ਨਹੀਂ ਜਾ ਸਕਦਾ ਸੀ, ਉੱਥੇ ਨਹਿਰੀ ਪਾਣੀ ਆ ਗਿਆ ਔਰ ਨਹਿਰੀ ਪਾਣੀ ਆਉਣ ਦੇ ਨਾਲ ਪੰਜਾਬ ਦੀ ਉਮਰ ਵਧੇਗੀ, ਨਹੀਂ ਤਾਂ ਅਸੀਂ ਥੱਲੇ ਵਾਲਾ ਪਾਣੀ ਕੱਢ ਕੱਢ ਕੇ ਪੰਜਾਬ ਦੀ ਉਮਰ ਨੂੰ ਘਟਾ ਰਹੇ ਸੀ। ਸਕੂਲੀ ਸਿੱਖਿਆ ਨੂੰ ਵਿਸ਼ਵ ਪੱਧਰੀ ਕਰਨ ਲਈ 234 ਪ੍ਰਿੰਸੀਪਲਾਂ ਅਤੇ ਸਿੱਖਿਆ ਪ੍ਰਸ਼ਾਸਕਾਂ ਨੂੰ ਸਿੰਗਾਪੁਰ ਤੋਂ ਸਿਖਲਾਈ ਪ੍ਰਦਾਨ ਕੀਤੀ ਗਈ। 216 ਪ੍ਰਾਇਮਰੀ ਕੈਡਰ ਅਧਿਆਪਕਾਂ ਨੂੰ ਫਿਨਲੈਂਡ ਦੀ ਯੂਨੀਵਰਸਿਟੀ ਆਫ ਤੁਰਕੂ ਤੋਂ ਸਿਖਲਾਈ ਦਵਾਈ ਗਈ ਤੇ 199 ਮੁੱਖ ਅਧਿਆਪਕ IIM Ahmedabad ਵਿਖੇ ਸਿਖਲਾਈ ਪ੍ਰਾਪਤ ਕਰ ਚੁੱਕੇ ਹਨ। ਇਹ ਪਹਿਲੀ ਸਰਕਾਰ ਹੈ ਜਿਹਨੇ 17,000 ਕਰੋੜ ਰੁਪਈਆ ਸਿਰਫ ਤੇ ਸਿਰਫ ਸਰਕਾਰੀ ਸਕੂਲਾਂ ਤੇ ਖਰਚ ਕਰਕੇ ਸਰਕਾਰੀ ਸਕੂਲਾਂ ਨੂੰ ਠੀਕ ਕੀਤਾ, ਕਿਉਂਕਿ ਉੱਥੇ ਆਮ ਸ਼ਹਿਰੀ ਦੇ, ਆਮ ਪਿੰਡ ਵਾਲੇ ਦੇ, ਗਰੀਬ ਮਜ਼ਦੂਰ ਦੇ ਬੱਚੇ ਪੜ੍ਹਦੇ ਸੀ। ਇਹ ਸਰਕਾਰ ਦਾ ਬਹੁਤ ਵੱਡਾ ਕਦਮ। ਸੜਕ ਸੁਰੱਖਿਆ ਫੋਰਸ, ਐਕਸੀਡੈਂਟ ਤਾਂ ਸਾਰਿਆਂ ਦੇ ਹੀ ਹੋ ਜਾਂਦੇ ਆ, ਕਿਸੇ ਦਾ ਵੀ ਹੋ ਸਕਦਾ। ਕੋਈ ਚੱਕਦਾ ਹੀ ਨਹੀਂ ਸੀ, ਕਿਸੇ ਕੋਲ ਟਾਈਮ ਨਹੀਂ ਹੁੰਦਾ ਸੀ ਚੱਕਣ ਦਾ, ਕੋਈ ਪਰਚੇ ਤੋਂ ਡਰਦਾ ਸੀ। ਲੇਕਿਨ ਸੜਕ ਸੁਰੱਖਿਆ ਫੋਰਸ ਬਣਾ ਕੇ ਕਿੰਨੀਆਂ ਹੀ ਜਾਨਾਂ ਪੰਜਾਬ ਸਰਕਾਰ ਨੇ ਬਚਾਈਆਂ। ਤੁਹਾਨੂੰ ਇਹ ਜਾਣ ਕੇ ਵੀ ਖੁਸ਼ੀ ਹੋਵੇਗੀ ਕਿ ਪੰਜਾਬ ਸਰਕਾਰ ਨੇ ਬਾਬਾ ਹੀਰਾ ਸਿੰਘ ਭੱਠਲ Institute of Engineering and Technology Lehragaga ਦੇ ਸਟਾਫ ਮੈਂਬਰਾਂ ਨੂੰ ਤਕਨੀਕੀ ਸਿੱਖਿਆ ਅਤੇ ਉਦਯੋਗਿਕ ਸਿਖਲਾਈ ਵਿਭਾਗ ਅਤੇ ਇਸ ਵਿਭਾਗ ਅਧੀਨ ਆਉਂਦੀਆਂ ਖੁਦਮੁਖਤਿਆਰ ਸੰਸਥਾਵਾਂ ਵਿੱਚ ਉਪਲਬਧ ਖਾਲੀ ਅਸਾਮੀਆਂ ਦੇ ਵਿਰੁੱਧ ਡੈਪੂਟੇਸ਼ਨ ਤੇ ਐਡਜਸਟ ਕਰਨ ਦੀ ਪ੍ਰਵਾਨਗੀ ਦੇ ਦਿੱਤੀ। ਨਹੀਂ ਤਾਂ ਪਿਛਲੇ 20-25 ਸਾਲ ਦੇ ਵਿੱਚ ਉਹਨਾਂ ਮੁਲਾਜ਼ਮਾਂ ਦਾ, ਸਾਡੇ ਭਰਾ ਨੇ ਉਹ, ਉਹਨਾਂ ਨੂੰ ਆਪਦੇ ਭਵਿੱਖ ਹੀ ਨਹੀਂ ਦਿਖਾਈ ਦਿੰਦੇ ਸੀ, ਆਪਦੇ ਬੱਚਿਆਂ ਦੇ ਭਵਿੱਖ ਧੁੰਦਲੇ ਦਿਖਾਈ ਦਿੰਦੇ ਸੀ। ਇਹ ਹੈ ਪੰਜਾਬ ਸਰਕਾਰ ਜਿਹੜੀ ਹਰੇਕ ਦੇ ਨਾਲ ਖੜਦੀ ਹੈ। ਇਸ ਵਿੱਚ ਬੰਦ ਪਏ ਕਾਲਜ ਵਿੱਚ ਮੈਡੀਕਲ ਕਾਲਜ ਦੀ ਸਥਾਪਨਾ ਨੂੰ ਵੀ ਪ੍ਰਵਾਨਗੀ ਦੇ ਦਿੱਤੀ ਗਈ ਹੈ। ਇਹ ਮੈਡੀਕਲ ਕਾਲਜ ਮੂਣਕ ਅਤੇ ਖਨੌਰੀ ਦੋਵਾਂ ਖੇਤਰਾਂ ਨੂੰ ਕਵਰ ਕਰੇਗਾ ਤੇ ਉੱਥੋਂ ਦੇ ਹਸਪਤਾਲ ਵੀ ਇਸ ਕਾਲਜ ਜ਼ਰੀਏ ਚੱਲਣਗੇ। ਅਗਲੇ ਸਾਲ ਇੱਥੇ ਨਰਸਿੰਗ ਦੀਆਂ ਕਲਾਸਾਂ ਵੀ ਸ਼ੁਰੂ ਹੋ ਜਾਣਗੀਆਂ ਅਤੇ ਬਹੁਤ ਜਲਦ ਡੈਂਟਲ ਕਾਲਜ ਵੀ ਸ਼ੁਰੂ ਕਰ ਦਿੱਤਾ ਜਾਵੇਗਾ। ਇਸ ਦੇ ਨਾਲ MD ਤੇ MS ਦੀਆਂ ਕਲਾਸਾਂ ਵੀ ਸ਼ੁਰੂ ਕਰ ਦਿੱਤੀਆਂ ਜਾਣਗੀਆਂ।
ਇਸੇ ਤਰ੍ਹਾਂ ਪੰਜਾਬ ਸਰਕਾਰ ਨੇ ਫਰਿਸ਼ਤੇ ਸਕੀਮ ਸ਼ੁਰੂ ਕੀਤੀ, ਜਿਸ ਤਹਿਤ ਸੜਕ ਹਾਦਸੇ ਦੇ ਪੀੜਤਾਂ ਦੀ ਮਦਦ ਲਈ ਆਮ ਲੋਕਾਂ ਦੀ ਵੱਧ ਤੋਂ ਵੱਧ ਸ਼ਮੂਲੀਅਤ ਯਕੀਨੀ ਬਣਾਉਣ ਲਈ ਸੂਬਾ ਸਰਕਾਰ ਵੱਲੋਂ ਸਹਾਇਤਾ ਕਰਨ ਵਾਲੇ ਫਰਿਸ਼ਤੇ ਨੂੰ 2000 ਰੁਪਏ ਦੀ ਇਨਾਮੀ ਰਾਸ਼ੀ ਦੇਣ ਤੋਂ ਇਲਾਵਾ ਪ੍ਰਸ਼ੰਸਾ ਪੱਤਰ ਵੀ ਦਿੱਤਾ ਜਾ ਰਿਹਾ ਹੈ। ਆ ਜਿਹੜੇ ਬੱਚੇ ਅੱਜ ਇੱਥੇ ਖੜੇ ਨੇ ਪਰੇਡ ਦੇ ਵਿੱਚ, ਜੇ ਕੋਈ ਬੱਚਾ ਅਸਹਿਜ ਮਹਿਸੂਸ ਕਰਦਾ ਤਾਂ ਉਹ ਬੈਠ ਵੀ ਸਕਦਾ। ਕਈ ਵਾਰੀ ਜ਼ਿਆਦਾ ਦੇਰ ਖੜਨ ਦੇ ਨਾਲ ਚੱਕਰ ਆ ਜਾਂਦਾ, ਤਾਂ ਆਪਣੇ ਟੀਚਰ ਨੂੰ ਦੱਸ ਦੇਵੇ ਕਿ ਉਹ ਰੈਸਟ ਵੀ ਲੈ ਲਵੇ। ਬਾਕੀ ਸਾਰੇ ਆਪਾਂ ਗੱਲਬਾਤ ਕਰਦੇ ਰਹਾਂਗੇ। ਬਾਕੀ ਪੰਜਾਬ ਸਰਕਾਰ ਨੇ ਆਪਦੇ ਚੌਪੁਖੀ ਪੰਜਾਬ ਦੇ ਵਿਕਾਸ ਕਰਨ ਦੇ ਲਈ, ਨਵੇਂ ਨਿਵੇਸ਼ਾਂ ਲਈ ਰਾਹ ਪੱਧਰਾ ਕਰਨ ਲਈ ਸਾਰੀਆਂ ਲੋੜੀਂਦੀਆਂ ਮਨਜ਼ੂਰੀਆਂ ਮਹਿਜ 5 ਤੋਂ 45 ਦਿਨਾਂ ਦੇ ਅੰਦਰ ਦੇ ਦਿੱਤੀਆਂ। ਇਹ ਬੜਾ ਵੱਡਾ ਇਹ ਕੰਮ ਹੈ। ਪੰਜਾਬ ਸਰਕਾਰ ਦੇ ਅਣਥੱਕ ਯਤਨਾਂ ਸਦਕਾ ਬੀਤੇ ਸਾਉਣੀ ਸੀਜ਼ਨ ਦੌਰਾਨ ਪਰਾਲੀ ਦੀਆਂ ਸਾੜਨ ਦੀਆਂ ਘਟਨਾਵਾਂ ਵਿੱਚ ਵੀ 53% ਦੀ ਕਮੀ ਆਈ ਹੈ। ਇਹਨੂੰ ਕਹਿੰਦੇ ਲੋਕਾਂ ਨੂੰ ਨਾਲ ਲੈ ਕੇ ਚੱਲਣਾ। ਪੰਜਾਬ ਸਰਕਾਰ ਨੇ ਹੜ੍ਹਾਂ ਕਾਰਨ ਪੈਦਾ ਹੋਈ ਚੁਣੌਤੀ ਦਾ ਡਟ ਕੇ ਸਾਹਮਣਾ ਕੀਤਾ। ਸਰਕਾਰ ਨੇ ਇਸ ਔਖੀ ਘੜੀ ਵਿੱਚ ਲੋਕਾਂ ਨੂੰ ਸਮੇਂ ਸਿਰ ਰਾਹਤ ਪ੍ਰਦਾਨ ਕੀਤੀ। ਇਸ ਤੋਂ ਇਲਾਵਾ ਖੇਤ ਹੜ੍ਹਾਂ ਵਿੱਚ ਹੜ੍ਹ ਕੇ ਆਈ ਰੇਤ ਤੋਂ ਹੋਣ ਵਾਲੇ ਨੁਕਸਾਨ ਤੋਂ ਕਿਸਾਨਾਂ ਨੂੰ ਬਚਾਉਣ ਲਈ ਜਿਸ ਦਾ ਖੇਤ ਉਸ ਦੀ ਰੇਤ ਇੱਕ ਨਿਵੇਕਲੀ ਸਕੀਮ ਪੰਜਾਬ ਸਰਕਾਰ ਲੈ ਕੇ ਆਈ। ਸੂਬੇ ਦੇ ਨੌਜਵਾਨਾਂ ਲਈ ਰੁਜ਼ਗਾਰ ਦੇ ਮੌਕੇ ਪੈਦਾ ਕਰਨ ਲਈ ਪੇਂਡੂ ਲਿੰਕ ਸੜਕਾਂ ਤੇ ਹੋਰ ਜ਼ਿਲ੍ਹਾ ਸੜਕਾਂ ਉੱਤੇ ਪੈਂਦੇ ਰੂਟਾਂ ਉੱਪਰ ਮਿੰਨੀ ਬੱਸਾਂ ਵਾਸਤੇ ਹੁਣ ਤੱਕ ਕੁੱਲ 1670 ਪਰਮਿਟ ਜਾਰੀ ਕੀਤੇ ਗਏ। ਮੈਨੂੰ ਖੁਸ਼ੀ ਹੈ ਕਿ ਅੱਜ ਮੈਨੂੰ ਗਣਤੰਤਰ ਦਿਵਸ ਦੇ ਮੌਕੇ ਤੇ ਇਸ ਮੁਕੱਦਸ ਦਿਹਾੜੇ ਸੰਗਰੂਰ ਦੀ ਇਤਿਹਾਸਕ ਧਰਤੀ ਤੋਂ ਤਿਰੰਗਾ ਲਹਿਰਾਉਣ ਦਾ ਮੌਕਾ ਮਿਲਿਆ। ਸੋ ਸਾਥੀਓ, ਸਰਕਾਰ ਦੀ ਜਿਹੜੀ ਸੋਚ ਹੈ ਬਿਲਕੁਲ ਨਿਵੇਕਲੀ ਹੈ। ਆਊਟ ਆਫ the box ਸੋਚਦੇ ਹਾਂ ਅਸੀਂ। ਅਸੀਂ ਸੋਚਦੇ ਹਾਂ ਕਿ ਜੇ ਬੱਚੇ ਪੜ੍ਹਨਗੇ ਤਾਂ ਅੱਗੇ ਵਧਣਗੇ। ਤਾਂ ਪੜ੍ਹਾਈ ਵਾਲੇ ਬੱਚਿਆਂ ਨੂੰ ਪ੍ਰੇਰਿਤ ਕਰਨ ਵਾਸਤੇ ਪੰਜਾਬ ਸਰਕਾਰ ਵੱਲੋਂ ਲਾਇਬ੍ਰੇਰੀਆਂ ਬਣਾਉਣ ਅਤੇ ਮਜ਼ਬੂਤ ਕਰਨ ਲਈ ਕਈ ਮਹੱਤਵਪੂਰਨ ਪ੍ਰੋਜੈਕਟ ਸ਼ੁਰੂ ਕੀਤੇ ਗਏ ਹਨ, ਜਿਨ੍ਹਾਂ ਦੀ ਸ਼ੁਰੂਆਤ ਵੀ ਜ਼ਿਲ੍ਹਾ ਸੰਗਰੂਰ ਵਿੱਚ ਹੀ ਸਭ ਤੋਂ ਪਹਿਲਾਂ ਕੀਤੀ ਗਈ, ਜਿਸ ਦੀ ਹਰ ਪਾਸੇ ਸ਼ਲਾਘਾ ਹੋਈ ਤੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਨੇ ਇਸ ਪ੍ਰੋਜੈਕਟ ਨੂੰ ਅੱਗੇ ਸਾਰੇ ਸੂਬੇ ਵਿੱਚ ਲਾਗੂ ਕੀਤਾ। ਇਸ ਪ੍ਰੋਜੈਕਟ ਦਾ ਮਕਸਦ ਨੌਜਵਾਨਾਂ 'ਚ ਪੜ੍ਹਾਈ ਦੀ ਆਦਤ ਵਿਕਸਿਤ ਕਰਨਾ, ਮੁਕਾਬਲੇ ਦੀ ਪ੍ਰੀਖਿਆਵਾਂ ਵਿੱਚ ਤਿਆਰੀ ਤੇ ਸਹੂਲਤਾਂ ਮੁਹੱਈਆ ਕਰਵਾਉਣਾ ਤੇ ਪਿੰਡਾਂ ਤੱਕ ਸਿੱਖਿਅਕ ਢਾਂਚਾ ਮਜ਼ਬੂਤ ਕਰਨਾ। ਜਿਹੜੇ ਉਹ ਕੌਮ ਅੱਗੇ ਵਧਦੀ ਹੈ ਜਿਹੜੀ ਰਾਜ ਕਰਦੀ ਹੈ, ਜਿਹੜੇ ਵੱਡੇ ਵੱਡੇ ਪਦਾਂ ਤੇ ਬੈਠੇ ਹੁੰਦੇ ਨੇ। ਪਿਛਲੀਆਂ ਸਰਕਾਰਾਂ ਨੇ ਪੀਪੀਐਸਸੀ ਦੀਆਂ ਪੋਸਟਾਂ ਹੀ ਬੜੀਆਂ ਘੱਟ ਕੱਢੀਆਂ, ਪੰਜਾਬ ਪਬਲਿਕ ਸਰਵਿਸ ਕਮਿਸ਼ਨ ਦੀਆਂ। ਤੁਸੀਂ ਹੁਣ ਦੇਖੋ ਕਿੰਨੇ ਪਾਰਦਰਸ਼ੀ ਤਰੀਕੇ ਦੇ ਨਾਲ ਪੰਜਾਬ ਸਰਕਾਰ ਨੇ ਪੀਪੀਐਸਸੀ ਦੀਆਂ ਪੋਸਟਾਂ ਕੱਢੀਆਂ ਔਰ ਕਿੰਨੇ ਵੱਧ ਗਿਣਤੀ ਦੇ ਵਿੱਚ ਕੱਢੀਆਂ। ਇਹ ਵੀ ਸ਼ਲਾਘਾ ਦੇਣਾ ਬਣਦਾ ਹੈ, ਕਿਉਂਕਿ ਪੰਜਾਬ ਸਰਕਾਰ ਸਾਡੇ ਭਵਿੱਖ ਲਈ, ਸਾਡੇ ਬੱਚਿਆਂ ਲਈ ਸੋਚਦੀ ਹੈ। ਸਕੂਲ ਤੇ ਕਾਲਜ ਲਾਇਬ੍ਰੇਰੀਆਂ ਅਪਗ੍ਰੇਡੇਸ਼ਨ ਯੋਜਨਾ ਤਹਿਤ ਸਰਕਾਰੀ ਸਕੂਲਾਂ ਤੇ ਕਾਲਜਾਂ ਵਿੱਚ ਲਾਇਬ੍ਰੇਰੀਆਂ ਦਾ ਆਧੁਨਿਕੀਕਰਨ ਕੀਤਾ ਗਿਆ।
ਡਿਜੀਟਲ ਲਾਇਬ੍ਰੇਰੀ ਸਹੂਲਤਾਂ ਤੇ ਈ-ਬੁੱਕਸ ਦੀ ਉਪਲਬਧਤਾ ਤੇ ਨਵੇਂ ਫਰਨੀਚਰ ਅਤੇ ਰੀਡਿੰਗ ਹਾਲ ਦੀ ਸਹੂਲਤ ਦੇਣ ਨੂੰ ਸ਼ਾਮਲ ਕੀਤਾ ਗਿਆ। ਅਸੀਂ ਹੁਣ ਅਗਲੀ ਸਦੀ ਦੇ ਤਿਆਰੀ ਕਰ ਰਹੇ ਹਾਂ। ਉਹ ਕੌਮਾਂ ਅੱਗੇ ਵਧਦੀਆਂ ਜਿਹੜੀਆਂ 10 ਕਦਮ ਅੱਗੇ ਸੋਚਦੀਆਂ। ਪੰਜਾਬ ਸਰਕਾਰ 10 ਕਦਮ ਅੱਗੇ ਸੋਚ ਕੇ ਕੰਮ ਕਰਦੀ ਹੈ। ਪੰਜਾਬ ਸਰਕਾਰ ਵੱਲੋਂ ਪਹਿਲ ਪ੍ਰੋਜੈਕਟ ਤਹਿਤ ਪਿੰਡਾਂ ਦੀਆਂ ਔਰਤਾਂ ਨੂੰ ਹੁਨਰਮੰਦ ਬਣਾ ਕੇ ਉਹਨਾਂ ਨੂੰ ਰੋਜ਼ਗਾਰ ਨਾਲ ਜੋੜਨ ਦੀ ਸ਼ੁਰੂਆਤ ਜ਼ਿਲ੍ਹਾ ਸੰਗਰੂਰ ਤੋਂ ਕੀਤੀ ਗਈ ਸੀ। ਇਸ ਪ੍ਰੋਜੈਕਟ ਦਾ ਮਕਸਦ ਪੇਂਡੂ ਔਰਤਾਂ ਨੂੰ ਆਤਮ ਨਿਰਭਰ ਬਣਾਉਣਾ ਅਤੇ ਉਹਨਾਂ ਲਈ ਸਥਾਈ ਰੋਜ਼ਗਾਰ ਦੇ ਮੌਕੇ ਪ੍ਰਾਪਤ ਕਰਨਾ। ਪਹਿਲ ਪ੍ਰੋਜੈਕਟ ਦੀ ਸਫਲਤਾ ਨੂੰ ਦੇਖਦੇ ਹੋਏ ਇਸ ਨੂੰ ਹੁਣ ਪੂਰੇ ਪੰਜਾਬ ਵਿੱਚ ਲਾਗੂ ਕੀਤਾ ਜਾ ਚੁੱਕਿਆ ਹੈ। ਅੱਜ ਵੱਡੀ ਗਿਣਤੀ ਵਿੱਚ ਪੇਂਡੂ ਔਰਤਾਂ ਇਸ ਪ੍ਰੋਜੈਕਟ ਨਾਲ ਜੁੜ ਕੇ ਸਕੂਲਾਂ ਦੀਆਂ ਵਰਦੀਆਂ, ਬੈਗ ਸਮੇਤ ਵੱਖ-ਵੱਖ ਉਤਪਾਦ ਤਿਆਰ ਕਰ ਰਹੀਆਂ, ਜਿਸ ਨਾਲ ਉਹ ਨਾ ਸਿਰਫ ਖੁਦ ਰੋਜ਼ਗਾਰ ਪ੍ਰਾਪਤ ਕਰ ਰਹੀਆਂ, ਸਗੋਂ ਹੋਰ ਔਰਤਾਂ ਲਈ ਵੀ ਰੋਜ਼ਗਾਰ ਦੇ ਮੌਕੇ ਪੈਦਾ ਕਰ ਰਹੀਆਂ। ਇਹ ਪ੍ਰੋਜੈਕਟ ਪੇਂਡੂ ਵਿਕਾਸ ਅਤੇ ਮਹਿਲਾ ਸਸ਼ਕਤੀਕਰਨ ਵੱਲ ਪੰਜਾਬ ਸਰਕਾਰ ਦਾ ਇੱਕ ਮਹੱਤਵਪੂਰਨ ਕਦਮ ਹੈ। ਬੱਚਿਓ ਔਰ ਸਾਥੀਓ, ਇਸ ਤਿਰੰਗੇ ਦੀ ਛਾਵੇਂ ਖਲੋਣਾ ਸਾਡੇ ਲਈ ਕੋਈ ਛੋਟੀ ਗੱਲ ਨਹੀਂ ਹੈ। ਇਸ ਤਿਰੰਗੇ ਨੇ ਭਾਰਤ ਨੂੰ ਨਾ ਸਿਰਫ ਅਧਿਆਤਮਿਕ ਅਤੇ ਇਤਿਹਾਸਿਕ ਪਰੰਪਰਾਵਾਂ ਵਿੱਚ ਸਜੋਇਆ ਹੈ, ਸਗੋਂ ਨਿਆਂ, ਗਤੀ ਅਤੇ ਧਾਰਮਿਕਤਾ ਦੇ ਵਿਸ਼ਵ ਵਿਆਪੀ ਮੁੱਲਾਂ ਵਿੱਚ ਮਜ਼ਬੂਤ ਜੜ੍ਹਾਂ ਵੀ ਦਿੱਤੀਆਂ ਹਨ। ਅਸਮਾਨੀ ਉਚਾਈਆਂ ਤੇ ਲਹਿਰਾਉਂਦਾ ਤਿਰੰਗਾ ਸਾਡੇ ਗਣਰਾਜ ਦੀ ਆਤਮਾ ਹੈ, ਜੋ ਸਾਨੂੰ ਯਾਦ ਦਿਵਾਉਂਦਾ ਹੈ ਕਿ ਸਾਡੇ ਦੇਸ਼ ਦੀ ਆਜ਼ਾਦੀ ਇੱਕ ਸਮੂਹਿਕ ਯਤਨ ਸੀ, ਜੋ ਹਜ਼ਾਰਾਂ ਲੋਕਾਂ ਦੀ ਕੁਰਬਾਨੀ ਨਾਲ ਉਲੀਕਿਆ ਗਿਆ। ਔਰ ਮੈਨੂੰ ਇਸ ਗੱਲ ਨਾਲ ਕਹਿੰਦਿਆਂ ਪੂਰਾ ਫਖਰ ਹੁੰਦਾ ਹੈ, ਮਾਣ ਮਹਿਸੂਸ ਹੁੰਦਾ ਹੈ ਕਿ ਸਭ ਤੋਂ ਵੱਧ ਕੀਮਤ ਦੇਸ਼ ਦੀ ਆਜ਼ਾਦੀ ਦੀ ਜੇ ਕਿਸੇ ਨੇ ਤਾਰੀ ਹੈ ਤਾਂ ਉਹ ਪੰਜਾਬੀਆਂ ਨੇ ਤਾਰੀ, ਜੇ ਕਿਸੇ ਨੇ ਤਾਰੀ ਹੈ ਤਾਂ ਉਹ ਸਿੱਖਾਂ ਨੇ ਉਤਾਰੀ ਹੈ। ਔਰ ਲਗਾਤਾਰ ਅਸੀਂ ਦੇਸ਼ ਦੇ ਲਈ ਕੰਮ ਕਰਦੇ ਆ ਰਹੇ ਹਾਂ। ਪੰਜਾਬ ਨੂੰ ਉਹਦਾ ਜਿਹੜਾ ਬਣਦਾ ਹੱਕ ਵੀ ਦੇਣਾ ਚਾਹੀਦਾ ਕੇਂਦਰ ਸਰਕਾਰ ਨੂੰ। ਸਾਡੇ ਫੰਡ ਹੀ ਰੋਕੀ ਬੈਠੇ ਹੋ। ਅਸੀਂ ਪੰਜਾਬ ਤੇ ਲਾਉਣੇ ਆ, ਅਸੀਂ ਕਿਹੜਾ ਕਿਸੇ ਹੋਰ ਦੇਸ਼ 'ਚ ਲਾਉਣੇ? ਸਾਡੀਆਂ ਸੜਕਾਂ ਬਣਨੀਆਂ, ਸਾਡੇ ਮੁਲਾਜ਼ਮਾਂ ਨੂੰ ਅਸੀਂ ਉਹਨਾਂ ਨੂੰ ਤਨਖਾਹਾਂ ਦੇਣੀਆਂ, ਨਵੀਆਂ ਸਕੀਮਾਂ ਦੇਣੀਆਂ। ਸੋ ਕੇਂਦਰ ਸਰਕਾਰ ਨੂੰ ਇਸ ਤਰ੍ਹਾਂ ਦਾ ਧੱਕਾ ਪੰਜਾਬ ਨਾਲ ਕਦੇ ਨਹੀਂ ਕਰਨਾ ਚਾਹੀਦਾ। ਸੋ ਇਸ ਤਿਰੰਗੇ ਨੂੰ ਹਵਾ ਵਿੱਚ ਝੂਲਦੇ ਵੇਖ ਕੇ ਇੰਜ ਲੱਗਦਾ ਹੈ ਜਿਵੇਂ ਝੰਡਾ ਅੰਬਰਾਂ ਵੱਲ ਨੂੰ ਆਪਣੀਆਂ ਬਾਹਾਂ ਫੈਲਾ ਕੇ ਆਜ਼ਾਦੀ ਦੇ ਉਹਨਾਂ ਸਾਰਿਆਂ ਪਰਵਾਨਿਆਂ ਵੱਲੋਂ ਘੱਲੀ ਗਈ ਘਾਲਣਾ ਦਾ ਇਸਤਕਬਾਲ ਕਰ ਰਿਹਾ ਹੋਵੇ, ਉਹਨਾਂ ਦਾ ਸ਼ੁਕਰਗੁਜ਼ਾਰ ਹੋ ਰਿਹਾ ਹੋਵੇ। ਸਾਥੀਓ, ਸੂਬੇ ਦੀ ਤਰੱਕੀ ਲਈ ਪੰਜਾਬ ਸਰਕਾਰ ਲਗਾਤਾਰ ਕੰਮ ਕਰ ਰਹੀ ਹੈ ਅਤੇ ਕਰਦੀ ਰਹੇਗੀ, ਪਰ ਅਸਲੀ ਤਰੱਕੀ ਉਹੀ ਹੁੰਦੀ ਹੈ ਜਿਸ ਵਿੱਚ ਸਮਾਜ ਦਾ ਹਰ ਸ਼ਖਸ ਆਪਣੀ ਹਿੱਸੇਦਾਰੀ ਪਾਵੇ। ਇਹ ਜ਼ਰੂਰੀ ਨਹੀਂ ਕਿ ਹਰ ਸਮੱਸਿਆ ਲਈ ਅਸੀਂ ਕਿਸੇ ਹੋਰ ਵੱਲ ਵੇਖਣਾ ਹੈ। ਸਾਨੂੰ ਜ਼ਿੰਮੇਵਾਰ ਨਾਗਰਿਕ ਅਤੇ ਪੰਜਾਬ ਦੇ ਦਰਦੀ ਹੋਣ ਦੇ ਨਾਤੇ ਕੋਈ ਸਾਂਝੇ ਯਤਨ ਕਰਨ ਦੀ ਵੀ ਸਖਤ ਲੋੜ ਹੈ। ਜਿਵੇਂ ਰਾਹਤ ਇੰਦੌਰੀ ਸਾਹਿਬ ਲਿਖਦੇ ਹਨ, ना हमसफर ना किसी हमनशी से निकलेगा, हमारे पाँव का कांटा हम ही से निकलेगा। ਸਾਨੂੰ ਆਪਣੇ ਕੰਡੇ ਆਪ ਚੁਗਣੇ ਪੈਣਗੇ। ਸੋ ਇੱਕ ਦੂਜੇ ਦਾ ਹੱਥ ਫੜ ਕੇ ਆਪਾਂ ਜਿੰਨੀਆਂ ਵੀ ਦਰਪੇਸ਼ ਮੁਸੀਬਤਾਂ ਨੇ ਪੰਜਾਬ ਲਈ, ਉਹਨਾਂ ਸਾਰੀਆਂ ਦੇ ਹੱਲ ਕੱਢੀਏ, ਔਰ ਇਹ ਹੱਲ ਪੰਜਾਬ ਦੇਸ਼ ਲਈ ਕੱਢਦਾ ਰਿਹਾ ਹੈ, ਪੰਜਾਬ ਪੰਜਾਬ ਲਈ ਤਾਂ ਕੱਢ ਹੀ ਲਏਗਾ। ਇਸ ਲਈ ਆਓ ਸਾਰੇ ਮਿਲ ਕੇ ਅੱਜ ਆਪਣੇ ਤਿਰੰਗੇ ਹੇਠ ਇਹ ਸਹੁੰ ਚੁੱਕੀਏ ਕਿ ਅਸੀਂ ਆਪਣੇ ਸ਼ਹੀਦਾਂ ਦੇ ਸੁਪਨਿਆਂ ਦਾ ਭਾਰਤ ਬਣਾਉਣ ਵਿੱਚ ਆਪਣੀ ਹਿੱਸੇਦਾਰੀ ਪਾਵਾਂਗੇ। ਅਸੀਂ ਆਪਣੇ ਪੰਜਾਬ, ਖਾਸ ਕਰ ਜ਼ਿਲ੍ਹਾ ਸੰਗਰੂਰ ਦੀ ਤਰੱਕੀ ਅਤੇ ਖੁਸ਼ਹਾਲੀ ਲਈ ਸਾਂਝੇ ਯਤਨ ਕਰਾਂਗੇ। ਜੈ ਹਿੰਦ। ਰਿਹਾ। ਬੜੇ ਤਸੀਹੇ ਝੱਲੇ, ਆਪਦੀਆਂ ਜ਼ਮੀਨਾਂ ਕੁਰਕ ਕਰਾਈਆਂ, ਕੈਦਾਂ ਕੱਟੀਆਂ। ਉਹਨਾਂ ਵਿੱਚੋਂ ਹੀ ਸ਼੍ਰੀਮਤੀ ਸ਼ਮਿੰਦਰ ਕੌਰ ਵਾਸੀ ਲੌਂਗੋਵਾਲ ਤੇ ਸ਼੍ਰੀਮਤੀ ਬਲਵਿੰਦਰ ਕੌਰ ਵਾਸੀ ਸੰਗਰੂਰ ਅੱਜ ਵੀ ਇੱਥੇ ਮੌਜੂਦ ਹਨ। ਅਸੀਂ ਉਹਨਾਂ ਵੱਲੋਂ ਘਾਲੀ ਗਈ ਘਾਲਣਾ ਦੇ ਰਿਣੀ ਹਾਂ। ਇਸ ਮੌਕੇ ਸੰਗਰੂਰ ਖੇਤਰ ਦੇ ਪ੍ਰਮੁੱਖ ਆਜ਼ਾਦੀ ਸੈਨਾਨੀ ਅਤੇ ਆਜ਼ਾਦੀ ਤੋਂ ਬਾਅਦ ਪੈਪਸੂ ਰਾਜ ਦੇ ਮੁੱਖ ਮੰਤਰੀ ਰਹੇ ਬਾਬੂ ਬ੍ਰਿਸ਼ਭਾਨ ਜੀ ਨੂੰ ਵੀ ਮੈਂ ਯਾਦ ਕਰਨਾ ਚਾਹੁੰਦਾ। ਪ੍ਰਜਾ ਮੰਡਲ ਲਹਿਰ ਦੇ ਬਾਨੀ ਸਰਦਾਰ ਸੇਵਾ ਸਿੰਘ ਠੀਕਰੀਵਾਲਾ ਨੂੰ ਵੀ ਸ਼ਰਧਾਂਜਲੀ ਭੇਟ ਕਰਦੇ ਹਾਂ, ਜਿਨ੍ਹਾਂ ਨੇ ਰਿਆਸਤੀ ਨਿਜ਼ਾਮ ਦੀ ਤਾਨਾਸ਼ਾਹੀ ਵਿਰੁੱਧ ਗਰੀਬ ਕਿਸਾਨਾਂ ਤੇ ਆਮ ਲੋਕਾਂ ਦੀ ਆਵਾਜ਼ ਬੁਲੰਦ ਕੀਤੀ। ਉਹਨਾਂ ਆਪਣੀ ਕੈਦ ਦੇ ਸਮੇਂ ਜੇਲ੍ਹ ਦੇ ਮਾੜੇ ਪ੍ਰਬੰਧਾਂ ਅਤੇ ਵਿਵਹਾਰ ਵਿਰੁੱਧ ਵੀ 9 ਮਹੀਨੇ ਲੰਬੀ ਭੁੱਖ ਹੜਤਾਲ ਕੀਤੀ। ਅਖੀਰ ਉਹ 20 ਜਨਵਰੀ 1935 ਨੂੰ ਸ਼ਹੀਦ ਹੋ ਗਏ, ਪਰ ਆਪਣੀ ਸ਼ਹਾਦਤ ਨਾਲ ਉਹ ਇਹ ਸਿੱਧ ਕਰ ਗਏ ਕਿ ਲੋਕਤੰਤਰ ਦੀ ਨੀਂਹ ਕੁਰਬਾਨੀਆਂ ਨਾਲ ਰੱਖੀ ਜਾਂਦੀ ਹੈ। ਦੇਸ਼ ਦੀ ਆਜ਼ਾਦੀ ਦੀ ਲੜਾਈ ਵਿੱਚ ਜਿੱਥੇ ਆਜ਼ਾਦੀ ਘੁਲਾਟੀਆਂ ਦਾ ਯੋਗਦਾਨ ਹੈ, ਉੱਥੇ ਕਲਮ